ਦੋਸਤੋ, ਸਮਝ ਨਹੀਂ ਆਉਂਦੀ ਕਿ ਜਿਵੇਂ ਜਿਵੇਂ ਇਹ ਮਾਸੂਮ ਧੀਆਂ ਵੱਡੀਆਂ ਹੋਣਗੀਆਂ ਤਾਂ ਇਹਨਾਂ ਦੇ ਮਨ ਤੇ ਆਖਰ ਕੀ ਬੀਤੇਗੀ। ਕੀ ਇਹ ਆਪਣੇ ਆਪ ਨੂੰ ਦੋਸ਼ੀ ਸਮਝਣਗੀਆਂ ਕਿ ਸਾਡੇ ਜਨਮ ਕਾਰਨ ਸਾਡੀ ਮਾਂ ਦੀ ਮੌਤ ਹੋ ਗਈ, ਜਾਂ ਫਿਰ ਇਹ ਉਸ ਸਮਾਜ ਨੂੰ ਕੋਸਣਗੀਆਂ, ਉਸ ਸਮਾਜ ਤੇ ਲਾਹਨਤਾਂ ਪਾਉਣਗੀਆਂ, ਇਹੋ ਜਿਹੇ ਘਟੀਆ ਲੋਕਾਂ ਤੇ ਲਾਹਨਤਾਂ ਪਾਉਣਗੀਆਂ ਜਿਨ੍ਹਾਂ ਦੀ ਸੋਚ ਕਾਰਨ ਇਹਨਾਂ ਦੀ ਮਾਂ ਇਸ ਜਹਾਨ ਤੋਂ ਚਲੀ ਗਈ। ਬੇਹੱਦ ਮੰਦਭਾਗੀ ਘਟਨਾ ਦੋਸਤੋ ਆਪਣੇ ਪੰਜਾਬ ਦੇ ਮੋਹਾਲੀ ਦੇ ਪਿੰਡ ਮਟੌਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਦੱਸਿਆ ਜਾ ਰਿਹਾ ਕਿ ਦੋ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਦੀ ਮਾਂ ਜੋ 5 ਮਹੀਨੇ ਦੀ ਗਰਭਵਤੀ ਸੀ, ਖੁਦਕੁਸ਼ੀ ਉਸ ਮਾਂ ਨੇ ਕਰ ਲਈ ਆ। ਤੇ ਖੁਦਕੁਸ਼ੀ ਦੀ ਵਜ੍ਹਾ ਇਹ ਦੱਸੀ ਜਾ ਰਹੀ ਆ, ਜੋ ਉਸ ਧੀ ਦੇ ਮਾਪਿਆਂ ਨੇ ਉਸ ਧੀ ਦੇ ਸਹੁਰਿਆਂ ਦੇ ਉੱਪਰ ਇਲਜ਼ਾਮ ਲਗਾਏ ਨੇ। ਉਹ ਕਹਿੰਦੇ ਨੇ ਕਿ ਸਾਡੀ ਧੀ ਦੇ ਘਰ ਪਹਿਲਾਂ ਦੋ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਸੀ, ਹੁਣ ਫੇਰ ਸਾਡੀ ਧੀ ਗਰਭਵਤੀ ਸੀ, 5 ਮਹੀਨੇ ਦੀ ਗਰਭਵਤੀ ਸਾਡੀ ਧੀ ਨੂੰ ਸਹੁਰਾ ਪਰਿਵਾਰ ਵੱਲੋਂ ਤਾਅਨੇ ਦਿੱਤੇ ਜਾਂਦੇ ਸੀ, ਪਤੀ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਕਿ ਜੇਕਰ ਇਸ ਵਾਰ ਵੀ ਤੇਰੇ ਘਰ ਪੁੱਤ ਨਾ ਹੋਇਆ, ਤੈਨੂੰ ਫੇਰ ਦੁਬਾਰਾ ਕੁੜੀ ਹੋਈ ਤਾਂ ਮੈਂ ਤੈਨੂੰ ਰੱਖਾਂਗਾ ਨਹੀਂ, ਤਲਾਕ ਦੇ ਦੇਵਾਂਗਾ। ਇਹ ਸਾਰੇ ਇਲਜ਼ਾਮ ਆਪਣੇ ਜਵਾਈ ਦੇ ਉੱਪਰ ਉਸ ਧੀ ਦੇ ਮਾਪਿਆਂ ਨੇ ਲਾਏ ਨੇ। ਹੁਣ ਇਹਨਾਂ ਇਲਜ਼ਾਮਾਂ ਵਿੱਚ ਕੀ ਸੱਚਾਈ ਆ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ ਕਿ ਆਖਰ ਉਸ ਔਰਤ ਦੇ ਖੁਦਕੁਸ਼ੀ ਕਰਨ ਦਾ, 25 ਸਾਲਾਂ ਦੀ ਕਾਜਲ ਜਿਹਦਾ ਨਾਂ ਦੱਸਿਆ ਜਾ ਰਿਹਾ, ਕਿ ਉਹਦੀ ਖੁਦਕੁਸ਼ੀ ਦਾ ਕਾਰਨ ਇਹੀ ਗੱਲ ਬਣੀ ਆ ਕਿ ਉਹਦੇ ਘਰ ਦੋ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਸੀ ਤੇ ਤੀਜਾ ਬੱਚਾ ਪੈਦਾ ਹੋਣ ਵਾਲਾ ਸੀ, ਤੇ ਕੀ ਸੱਚਮੁੱਚ ਸਹੁਰੇ ਉਸ ਤੋਂ ਇਹ ਡਿਮਾਂਡ ਕਰ ਰਹੇ ਸੀ ਕਿ ਸਾਡੇ ਘਰ ਪੁੱਤ ਹੀ ਆਉਣਾ ਚਾਹੀਦਾ, ਧੀ ਨਹੀਂ, ਜੇਕਰ ਧੀ ਹੋਈ ਤਾਂ ਤੈਨੂੰ ਤਲਾਕ ਦੇ ਦਿੱਤਾ ਜਾਊਗਾ, ਜਾਂ ਫਿਰ ਇਸ ਖੁਦਕੁਸ਼ੀ ਦੇ ਪਿੱਛੇ ਕੋਈ ਹੋਰ ਕਾਰਨ ਆ? ਇਸ ਘਟਨਾ ਦੇ ਪਿੱਛੇ ਕਾਰਨ ਕੋਈ ਵੀ ਹੋਵੇ, ਪਰ ਦੋਸਤੋ ਅਸੀਂ ਅਕਸਰ ਹੀ ਸਾਡੇ ਸਮਾਜ ਦੇ ਅੰਦਰ ਦੇਖਦੇ ਹਾਂ, ਬੜੀਆਂ ਇਹੋ ਜਿਹੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਵਾਪਰਦੀਆਂ ਨੇ, ਵਾਪਰਦੀਆਂ ਰਹਿੰਦੀਆਂ ਨੇ, ਜਿੱਥੇ ਅੱਜ ਵੀ ਲੋਕਾਂ ਦੀ ਸੋਚ ਇਹ ਆ ਕਿ ਸਾਡੇ ਘਰ ਧੀ ਨਹੀਂ ਪੁੱਤ ਪੈਦਾ ਹੋਵੇ, ਤੇ ਜੇਕਰ ਕਿਸੇ ਔਰਤ ਦੇ ਘਰ ਵੱਧ ਧੀਆਂ ਪੈਦਾ ਹੋ ਜਾਂਦੀਆਂ ਤਾਂ ਉਹਨੂੰ ਤਾਅਨੇ ਮਿਹਣੇ ਦਿੱਤੇ ਜਾਂਦੇ ਆ, ਉਹਨੂੰ ਜਲੀਲ ਕੀਤਾ ਜਾਂਦਾ। ਇੱਥੋਂ ਤੱਕ ਕਿ ਕਈ ਔਰਤਾਂ ਦੀ ਖੁਦ ਦੀ ਮਾਨਸਿਕਤਾ ਵੀ ਇਹੋ ਜਿਹੀ ਬਣਾ ਦਿੱਤੀ ਗਈ ਆ ਕਿ ਉਹ ਵੀ ਚਾਹੁੰਦੀ ਆ ਕਿ ਮੇਰੇ ਘਰ ਪੁੱਤ ਹੋਵੇ। ਕਿੰਨੀਆਂ ਸਾਰੀਆਂ ਘਟਨਾਵਾਂ ਅੱਜ ਸਾਡੇ ਸਮਾਜ ਦੇ ਅੰਦਰ ਅਜਿਹੀਆਂ ਵਾਪਰਦੀਆਂ ਨੇ, ਕਿੰਨੀਆਂ ਸਾਰੀਆਂ ਖਬਰਾਂ ਹੁਣ ਤੱਕ ਅਜਿਹੀਆਂ ਨਿਕਲ ਕੇ ਸਾਹਮਣੇ ਆਈਆਂ ਜਿਹਦੇ ਕਰਕੇ ਧੀ ਨੂੰ ਜਾਂ ਤਾਂ ਜਿਹੜੀ ਧੀ ਦੇ ਘਰ ਵੱਧ ਧੀਆਂ ਪੈਦਾ ਹੁੰਦੀਆਂ, ਉਹਨੂੰ ਤਲਾਕ ਦੇ ਦਿੱਤਾ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ ਜਾਂ ਉਹਦੇ ਨਾਲ ਮਾਰ ਕੁਟਾਈ ਦੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰੋਂ ਸਾਹਮਣੇ ਆਉਂਦੀਆਂ। ਤੇ ਇੱਕ ਅਜਿਹੀ ਹੀ ਘਟਨਾ, ਇੱਕ ਅਜਿਹਾ ਹੀ ਇਲਜ਼ਾਮ ਇਹ ਮਟੌਰ ਵਾਲੀ ਘਟਨਾ ਵਿੱਚ ਉਹ ਕਾਜਲ ਕੁੜੀ ਦੇ ਮਾਪਿਆਂ ਵੱਲੋਂ ਉਹਦੇ ਸਹੁਰਿਆਂ ਦੇ ਉੱਪਰ ਲਗਾਇਆ ਜਾ ਰਿਹਾ। ਦੋਸਤੋ, ਜੇਕਰ ਇਹ ਗੱਲ ਸੱਚੀ ਆ ਤਾਂ ਇਹ ਬਹੁਤ ਹੀ ਘਟੀਆ ਗੱਲ ਆ, ਘਟੀਆ ਸੋਚ ਆ। ਅੱਜ ਦੇ ਜ਼ਮਾਨੇ ਵਿੱਚ ਵੀ ਜੇਕਰ ਝੂਠੇ ਇਲਜ਼ਾਮ ਆ ਤਾਂ ਫਿਰ ਇਸ ਗੱਲ ਦੀ ਅੱਗੇ ਪੜਤਾਲ ਹੋਣੀ ਚਾਹੀਦੀ ਹੈ ਕਿ ਆਖਰ ਉਸ ਲੜਕੀ ਨੇ ਕਿਉਂ ਖੁਦਕੁਸ਼ੀ ਕੀਤੀ, ਕੀ ਕਾਰਨ ਬਣਿਆ, ਉਹ ਆਪਣੀਆਂ ਦੋ ਛੋਟੀਆਂ-ਛੋਟੀਆਂ ਮਾਸੂਮ ਧੀਆਂ ਨੂੰ ਛੱਡ ਕੇ ਇਸ ਜਹਾਨ ਤੋਂ ਆਖਰ ਕਿਉਂ ਚਲੀ ਗਈ, ਉਹਦੀ ਮੌਤ ਦੀ ਅਸਲ ਵਜ੍ਹਾ ਕੀ ਆ। ਬੇਹੱਦ ਦੁੱਖ ਹੋਇਆ ਇਹ ਗੱਲ ਸੁਣ ਕੇ, ਕਿਉਂਕਿ ਸਾਡੇ ਸਮਾਜ ਵਿੱਚ ਅਕਸਰ ਹੀ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ। ਪਰ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ, ਜੇਕਰ ਇਸ ਗੱਲ ਵਿੱਚ ਮਾੜੀ ਜਿਹੀ ਵੀ ਸੱਚਾਈ ਆ ਤਾਂ ਫਿਰ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜੇਕਰ ਕਿਸੇ ਕੁੜੀ ਦੇ ਘਰ ਧੀ ਪੈਦਾ ਹੁੰਦੀ ਹੈ ਤਾਂ ਉਹਦੇ ਵਾਸਤੇ ਇੱਕ ਔਰਤ ਜ਼ਿੰਮੇਵਾਰ ਨਹੀਂ, ਕਿਉਂਕਿ ਦੱਸਿਆ ਜਾਂਦਾ ਕਿ ਜਿਹੜੀ ਔਰਤ ਆ, ਬੱਚੇ ਨੂੰ ਜਦੋਂ ਬੱਚੇ ਦਾ ਗਰਭ ਠਹਿਰਨਾ ਹੁੰਦਾ ਤਾਂ ਉਦੋਂ ਔਰਤ ਦੇ ਵਿੱਚ ਇੱਕ ਕ੍ਰੋਮੋਸੋਮ ਹੁੰਦਾ ਤੇ ਮਰਦ ਦੇ ਵਿੱਚ ਦੋ ਤਰ੍ਹਾਂ ਦੇ ਹੁੰਦੇ ਆ। ਮਰਦ ਦੇ ਵਿੱਚ XY ਦੋ ਕ੍ਰੋਮੋਸੋਮ ਹੁੰਦੇ ਆ ਤੇ ਔਰਤ ਦੇ ਕੋਲ ਇਕੱਲਾ X ਹੁੰਦਾ। ਕਿਹਾ ਜਾਂਦਾ ਏ, ਜੋ ਵਿਗਿਆਨਕ ਤਰੀਕਾ ਏ, ਜੋ ਸਾਇੰਸ ਨੇ ਖੋਜ ਸਾਹਮਣੇ ਲੈ ਕੇ ਆਂਦੀ ਆ, ਤਾਂ ਉਹਨਾਂ ਦਾ ਕਹਿਣਾ ਕਿ ਜੇਕਰ X chromosome ਦੇ ਨਾਲ X chromosome ਜੁੜਦਾ ਤਾਂ ਘਰ ਧੀ ਪੈਦਾ ਹੁੰਦੀ ਆ ਤੇ ਜੇਕਰ Y ਜੁੜਦਾ ਤਾਂ ਮੁੰਡਾ ਪੈਦਾ ਹੁੰਦਾ। ਪਰ ਜਿਹੜੀ ਔਰਤ ਆ, ਉਹ ਕਦੇ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਨਹੀਂ ਰਹੀ, ਭਾਵੇਂ ਸਦੀਆਂ ਤੋਂ ਔਰਤ ਨੂੰ ਹੀ ਦੋਸ਼ੀ ਮੰਨਿਆ ਜਾਂਦਾ, ਕਿਉਂਕਿ ਔਰਤ ਕੋਲੇ ਤਾਂ ਸਿਰਫ X chromosome ਹੀ ਹੁੰਦਾ, ਮਰਦ ਕੋਲ XY ਦੋਨੇ ਕ੍ਰੋਮੋਸੋਮ ਹੁੰਦੇ ਆ। ਇਸ ਕਰਕੇ ਇਸ ਮਾਮਲੇ ਦਾ ਅਸਲ ਦੋਸ਼ੀ ਮਰਦ ਹੁੰਦਾ, ਜੇਕਰ ਦੋਸ਼ੀ ਮੰਨਣਾ। ਵੈਸੇ ਇਹ ਕੁਦਰਤੀ ਵਰਤਾਰਾ, ਪਰ ਜੇਕਰ ਕਿਸੇ ਨੇ ਦੋਸ਼ੀ ਮੰਨਣਾ ਤਾਂ ਫਿਰ ਉਹ ਮਰਦ ਹੋ ਸਕਦਾ, ਔਰਤ ਨਹੀਂ, ਕਿਉਂਕਿ ਉਹਦੇ ਕੋਲ ਤਾਂ ਇੱਕੋ ਹੀ ਕ੍ਰੋਮੋਸੋਮ ਹੁੰਦਾ। ਪਰ ਬੇਹੱਦ ਅਫਸੋਸ ਹੁੰਦਾ ਕਿ ਸਾਡੇ ਭਾਰਤ ਵਰਗੇ ਦੇਸ਼ਾਂ ਦੇ ਅੰਦਰ ਅੱਜ ਵੀ ਇੰਨੀ ਘਟੀਆ ਤੇ ਪਛਾਖੜੀ ਸੋਚ ਚੁੱਕੀ ਫਿਰਦੇ ਲੋਕ ਕਿ ਧੀ ਪੁੱਤ ਦੇ ਵਿੱਚ ਅੱਜ ਵੀ ਫਰਕ ਕੀਤਾ ਜਾਂਦਾ, ਜਦੋਂ ਕਿ ਸਾਡੇ ਕੋਲ ਤਾਂ ਐਡੀ ਉੱਚੀ ਸੁੱਚੀ ਤੇ ਮਹਾਨ ਸੋਚ ਆ, ਸਾਡੇ ਬਾਬੇ ਨਾਨਕ ਨੇ ਦਿੱਤੀ ਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਫਿਰ ਵੀ ਸਾਡੇ ਲੋਕ ਇੱਥੇ ਧੀਆਂ ਨੂੰ ਨਫ਼ਰਤ ਦੀ ਨਿਗਾਹ ਨਾਲ ਕਿਤੇ ਨਾ ਕਿਤੇ ਅੱਜ ਵੀ ਦੇਖਦੇ ਆ ਤੇ ਉਹ ਚਾਹੁੰਦੇ ਆ ਕਿ ਅੱਜ ਵੀ ਅਕਸਰ ਹੀ ਸਾਡੇ ਵੱਡੀ ਗਿਣਤੀ ਘਰਾਂ ਦੇ ਵਿੱਚ ਇਹ ਸੁਣਨ ਨੂੰ ਮਿਲਦਾ ਕਿ ਵੰਸ਼ ਨੂੰ ਅੱਗੇ ਤੋਰਨ ਵਾਲਾ ਤਾਂ ਲੜਕਾ ਹੀ ਆ, ਧੀ ਤਾਂ ਨਹੀਂ, ਚਲੋ ਧੀਆਂ ਤਾਂ ਬੇਗਾਨਾ ਧਨ ਹੁੰਦੀਆਂ ਨੇ। ਅਜਿਹੀਆਂ ਗੱਲਾਂ ਕਹਿ ਕੇ ਧੀਆਂ ਨੂੰ ਦਰਕਾਰਿਆ ਜਾਂਦਾ ਅੱਜ ਵੀ ਸਾਡੇ ਸਮਾਜ ਦੇ ਅੰਦਰ। ਜਦ ਕਿ ਜੇ ਅਸੀਂ ਪੱਛਮੀ ਦੇਸ਼ਾਂ ਦੀ ਗੱਲ ਕਰੀਏ, ਬਾਕੀ ਦੇਸ਼ਾਂ ਦੀ ਗੱਲ ਕਰੀਏ, ਤਾਂ ਉੱਥੇ ਤਾਂ ਅੱਜ ਵੀ ਧੀਆਂ ਵੱਡੀਆਂ ਵੱਡੀਆਂ ਵਿਗਿਆਨੀ ਬਣੀਆਂ ਹੋਈਆਂ। ਅੱਜ ਵੀ ਉੱਥੇ ਕੋਈ ਧੀ ਪੁੱਤ ਦਾ ਫਰਕ ਨਹੀਂ ਕੀਤਾ ਜਾਂਦਾ ਤੇ ਉਹ ਜਿਹੜੀਆਂ ਧੀਆਂ ਨੇ ਅੱਜ ਮੰਗਲ 'ਤੇ ਜਾਣ ਨੂੰ ਵੀ ਤਿਆਰ ਨੇ, ਮੰਗਲ ਮਿਸ਼ਨ 'ਤੇ ਜਾਣ ਵਾਸਤੇ ਵੀ ਤਿਆਰ ਆ ਉੱਥੇ, ਕਿਉਂਕਿ ਮੁੰਡੇ ਕੁੜੀ ਦਾ ਕੋਈ ਫਰਕ ਨਹੀਂ, ਉਹਨਾਂ ਦਾ ਪਾਲਣ ਪੋਸ਼ਣ ਵੀ ਉਸ ਤਰੀਕੇ ਨਾਲ ਕੀਤਾ ਜਾਂਦਾ। ਤਾਂ ਇਸ ਕਰਕੇ ਉੱਥੋਂ ਦੀਆਂ ਕੁੜੀਆਂ ਸਾਡੇ ਸਮਾਜ ਦੇ, ਸਾਡੀਆਂ ਸਮਾਜ ਦੀਆਂ ਕੁੜੀਆਂ ਦੀ ਤਰ੍ਹਾਂ ਡਰੂ ਵੀ ਨਹੀਂ ਹੁੰਦੀਆਂ, ਦਬੀਆਂ ਹੋਈਆਂ ਵੀ ਨਹੀਂ ਹੁੰਦੀਆਂ। ਇਸੇ ਕਰਕੇ ਹੀ ਤਾਂ ਉੱਥੋਂ ਦੀਆਂ ਜਿਹੜੀਆਂ ਧੀਆਂ ਨੇ ਉਹ ਮੰਗਲ 'ਤੇ ਜਾਣ ਨੂੰ ਵੀ ਤਿਆਰ ਆ, ਜਿੱਥੇ ਸਾਡੇ ਸ਼ਾਇਦ ਭਾਰਤ ਦੇ ਮਰਦ ਵੀ ਜਾਣ ਤੋਂ ਡਰਨ, ਕਿਉਂਕਿ ਉੱਥੇ ਜਾਣ ਦਾ ਰਸਤਾ ਤਾਂ ਹੈ। ਹੁਣ ਤੱਕ ਜਿਹੜਾ ਉਹਨਾਂ ਨੇ ਮੰਗਲ 'ਤੇ ਜਾਣ ਦਾ ਯਾਨ ਤਿਆਰ ਕੀਤਾ, ਵਹੀਕਲ ਕਹਿ ਦਿਓ, ਕੁਛ ਵੀ ਕਹਿ ਦਿਓ, ਜੋ ਤਿਆਰ ਕੀਤਾ, ਉਹ ਸਿਰਫ ਜਾਣ ਜਾਣ ਵਾਸਤੇ ਹੀ ਆ, ਆਉਣ ਵਾਸਤੇ ਨਹੀਂ। ਉਸ ਕੁੜੀ ਨੂੰ ਪਤਾ ਜਿਹਨੇ ਮੰਗਲ 'ਤੇ ਜਾਣਾ ਕਿ ਮੈਂ ਜਾਣਾ ਤਾਂ ਹੈ ਪਰ ਵਾਪਸ ਨਹੀਂ ਆਉਣਾ। ਪਰ ਸਾਡੇ ਸਮਾਜ ਵਿੱਚ ਔਰਤਾਂ ਪ੍ਰਤੀ ਹਲੇ ਵੀ ਇਹ ਸੌੜਾ ਨਜ਼ਰੀਆ ਰੱਖਿਆ ਜਾਂਦਾ ਕਿ ਅੱਜ ਵੀ ਸਾਡੇ ਘਰਾਂ ਦੇ ਅੰਦਰ ਅਫਸੋਸ ਪ੍ਰਗਟ ਕੀਤਾ ਜਾਂਦਾ ਇੱਕ ਧੀ ਦੇ ਪੈਦਾ ਹੋਣ ਦਾ। ਕੁਝ ਲੋਕ ਚੰਗੇ ਵੀ ਆ ਜਿਹੜੇ ਮਿਸਾਲ ਕਾਇਮ ਕਰ ਰਹੇ ਨੇ ਕਿ ਅਸੀਂ ਧੀ ਪੁੱਤ ਵਿੱਚ ਫਰਕ ਨਹੀਂ ਕਰਦੇ, ਪਰ ਵੱਡੀ ਗਿਣਤੀ ਲੋਕਾਂ ਦੀ ਅੱਜ ਵੀ ਸਾਡੇ ਇਹੀ ਸੋਚ ਆ ਕਿ ਵੰਸ਼ ਨੂੰ ਅੱਗੇ ਤੋਰਨ ਵਾਲਾ ਤਾਂ ਪੁੱਤ ਆ। ਇਸੇ ਕਰਕੇ ਪੁੱਤ ਦੀ ਲਾਲਸਾ ਦੇ ਵਿੱਚ ਸਾਡੇ ਇੱਥੇ ਕਈ ਵਾਰ ਵੱਡੇ ਵੱਡੇ ਕਾਂਡ ਹੋ ਜਾਂਦੇ ਆ ਤੇ ਇਹ ਮਟੌਰ ਵਾਲੀ ਘਟਨਾ ਵੀ ਕੁਛ ਇਸੇ ਤਰ੍ਹਾਂ ਦਾ ਮਾਮਲਾ ਲੋਕਾਂ ਵੱਲੋਂ ਦੱਸਿਆ ਜਾ ਰਿਹਾ, ਜੋ ਮੀਡੀਆ ਦੇ ਵਿੱਚ ਆ ਰਿਹਾ। ਪਰ ਅਸਲ ਇਸ ਮਾਮਲੇ ਦੀ ਕੀ ਹਕੀਕਤ ਆ, ਉਸ ਔਰਤ ਨੇ ਕਿਉਂ ਖੁਦਕੁਸ਼ੀ ਕੀਤੀ, ਕੀ ਸੱਚਮੁੱਚ ਉਹ ਦੋ ਧੀਆਂ ਦੀ ਮਾਂ ਕਰਕੇ ਤੇ ਸੱਚਮੁੱਚ ਉਹਦੇ ਘਰ ਵਾਲਾ ਇਹ ਗੱਲ ਕਹਿੰਦਾ ਸੀ ਕਿ ਤੈਨੂੰ ਘਰੋਂ ਕੱਢ ਦੂੰਗਾ, ਮੈਂ ਤੈਨੂੰ ਤਲਾਕ ਦੇ ਦੂੰਗਾ, ਇਸੇ ਕਰਕੇ ਉਹਨਾਂ ਦੇ ਘਰ ਦੇ ਅੰਦਰ ਲੜਾਈ ਝਗੜਾ ਰਹਿੰਦਾ ਸੀ ਕਿ ਤੀਜਾ ਵੀ ਧੀ ਨਾ ਪੈਦਾ ਹੋ ਜਾਵੇ, ਪੁੱਤ ਪੈਦਾ ਹੋਣਾ ਚਾਹੀਦਾ, ਕਿ ਇਸੇ ਦੇ ਸਬੂਤ ਘਰ ਵਾਲੇ ਤੋਂ ਮੰਗੇ ਜਾ ਰਹੇ ਸੀ। ਇਸੇ ਹੀ ਲੜਾਈ ਝਗੜੇ ਕਾਰਨ ਸ਼ਨੀਵਾਰ ਨੂੰ ਜੋ ਇਹਨਾਂ ਦਾ ਲੜਾਈ ਝਗੜਾ ਹੋਇਆ, ਇਸੇ ਹੀ ਲੜਾਈ ਝਗੜੇ ਕਾਰਨ ਵਾਧਾ ਹੋਇਆ ਜਾਂ ਫਿਰ ਇਹ ਪਿੱਛੇ ਕੋਈ ਹੋਰ ਵਜ੍ਹਾ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਊ।